ਸਟਾਰਟ।
ਹਾਂਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਾਰਨ ਹੋਇਆ?
ਦੇਖੋ ਜੀ, ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ, ਪੂਰੀ ਭਾਰਤੀ ਜਨਤਾ ਪਾਰਟੀ ਜਲੰਧਰ ਸਾਊਥ ਵੱਲੋਂ ਜੀ ਆਇਆਂ ਨੂੰ ਕਹਿੰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਅੱਜ ਆਏ ਹੋ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਜਰ ਕਿਹੜਾ ਕਾਰਨ ਹੈ ਜੀ, ਇੱਕ ਕਿਹਾ ਜਾ ਸਕਦਾ ਕਿ ਸਾਡੇ ਲਈ ਔਰ ਨਕੋਦਰ ਸ਼ਹਿਰ ਲਈ ਔਰ ਨਕੋਦਰ ਸ਼ਹਿਰ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਹੁਣੀ ਪਬਲਿਕਲੀ ਸਾਨੂੰ ਲੋਕਾਂ ਤੋਂ ਪਤਾ ਚੱਲਿਆ ਕਿ ਕੱਲ੍ਹ mother and child care centre ਕਿਹੜਾ ਸਿਵਲ ਹਸਪੀਟਲ 'ਚ ਬਣਿਆ, ਕੱਲ੍ਹ ਉਸ ਦਾ ਉਦਘਾਟਨ ਹੈ। ਚਲੋ ਦੇਰ ਆਏ ਦਰੁਸਤ ਆਏ, ਕਿ ਅੱਜ ਤੋਂ ਕਿਹੜਾ ਦੋ ਸਾਲ ਪਹਿਲਾਂ ਇਹ ਲੋਕਾਂ ਨੂੰ ਸਮਰਪਿਤ ਹੋ ਜਾਣਾ ਚਾਹੀਦਾ ਸੀ, ਕਿਉਂਕਿ ਇਮਾਰਤ ਬਣੀ ਨੂੰ ਅੱਜ ਤਕਰੀਬਨ ਡੇਢ ਤੋਂ ਦੋ ਸਾਲ ਹੋ ਗਏ ਨੇ। ਚਲੋ ਦੇਰ ਆਏ ਦਰੁਸਤ ਆਏ। ਅਸੀਂ ਕਿਹੜਾ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਕਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਉਹਨਾਂ ਦਾ ਉਦਘਾਟਨ ਕਰਨ ਆਏ ਆ, ਔਰ ਇਹਦੇ ਨਾਲ ਹੀ ਧੰਨਵਾਦੀ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਔਰ ਉਹਨਾਂ ਦੀ ਗਵਰਨਮੈਂਟ ਦਾ, ਕਿਉਂਕਿ ਇਹ ਸੈਂਟਰ ਸਰਕਾਰ ਦੀ ਸਕੀਮ ਅਧੀਨ ਕਿਹੜਾ ਸਾਨੂੰ ਇਹ mother and child care centre ਮਿਲਿਆ ਸੀ। ਉਹਦੇ ਲਈ ਅਸੀਂ ਸੈਂਟਰ ਦਾ ਧੰਨਵਾਦ ਕਰਦੇ ਹਾਂ ਔਰ ਜਿਹੜੀਆਂ ਇਹਨਾਂ ਦੀਆਂ ਸੁਵਿਧਾਵਾਂ ਨੇ ਉਹ ਲੋਕਾਂ ਤੱਕ ਜਾ ਸਕਦੀਆਂ ਨੇ, ਕਿਉਂਕਿ ਜੱਚਾ ਬੱਚਾ ਕਿਹੜਾ ਕੇਅਰ ਸੈਂਟਰ ਹੈ, ਬਾਰਾਂ ਸਾਲ ਦੀ ਉਮਰ ਤੱਕ ਗਰਭਵਤੀ ਮਹਿਲਾਵਾਂ ਲਈ, ਬੱਚਿਆਂ ਲਈ ਇੱਥੇ ਕਿਹੜੀਆਂ ਫ੍ਰੀ ਫੈਸਿਲਿਟੀਜ਼ ਮਿਲਣੀਆਂ ਨੇ, ਉਹ ਲੋਕਾਂ ਨੂੰ ਸਹੂਲਤ ਮਿਲੇਗੀ। ਸੋ ਬਹੁਤ ਸਾਡੇ ਲਈ ਚੰਗੀ ਗੱਲ ਹੈ ਸਾਰਿਆਂ ਲਈ, ਇਲਾਕਾ ਵਾਸੀਆਂ ਲਈ। ਸੋ ਜਿੱਥੇ ਮੈਂ ਸਾਰੇ ਸ਼ਹਿਰ ਨੂੰ, ਇਲਾਕੇ ਨੂੰ ਵਧਾਈ ਦਿੰਦੇ ਹਾਂ ਅਸੀਂ ਸਾਰੇ ਜਾਣੇ ਭਾਰਤੀ ਜਨਤਾ ਪਾਰਟੀ ਵੱਲੋਂ, ਉੱਥੇ ਹੀ ਸਾਰੀ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਬੜਾ ਲੰਬਾ ਅਰਸਾ ਹੋ ਗਿਆ ਕਿ ਇਹਦੀ ਲੜਾਈ ਲੜਦਿਆਂ ਨੂੰ ਹਸਪੀਟਲ ਨੂੰ, ਕੱਲ੍ਹ ਇਹਦੇ ਲਈ ਬੁਰ ਪੈਣ ਜਾ ਰਹੀ ਆ। ਤੋ ਸੋ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਹਸਪੀਟਲ ਕਿਹੜਾ ਸੀਗਾ, ਇਹਦੇ ਲਈ ਵੀਹ ਸੌ ਪੰਦਰਾਂ ਤੋਂ ਲੈ ਕੇ ਅੱਜ ਤੱਕ ਕਿਹੜੀ ਲੜਾਈ ਲੜਨੀ ਪਈ ਬਣਾਉਣ ਲਈ। ਉਹਨਾਂ ਟਾਈਮਾਂ 'ਤੇ ਵਿੱਚੇ ਹੀ ਸਾਡੇ ਤੁਸੀਂ ਸਾਰੇ ਆਪਾਂ ਰਲ ਕੇ ਕਿਹੜੀ ਆ ਇਹਦੇ ਲਈ ਸਭ ਤੋਂ ਪਹਿਲਾਂ ਹੰਡਰਡ ਬੈੱਡਸ ਦੀ ਅਪੀਲ ਕੀਤੀ ਕਿ ਪੰਜਾਹ ਬੈੱਡ ਤੋਂ ਸੌ ਬੈੱਡ ਦਾ ਹੋਣਾ ਚਾਹੀਦਾ। ਸੋ ਇਹਦੇ ਲਈ ਮਾਨਯੋਗ ਅਦਾਲਤ 'ਚ ਗਏ, ਅਦਾਲਤ ਨੇ ਫਿਜ਼ੀਬਿਲਟੀ ਰਿਪੋਰਟ ਮੰਗੀ ਔਰ ਆਖਰਕਾਰ ਕਿਹੜਾ ਹੈਲਥ ਐਂਡ ਫੈਮਿਲੀ ਵੈਲਫੇਅਰ ਆ ਪੰਜਾਬ ਸਰਕਾਰ ਸੀ, ਉਹਨਾਂ ਨੇ ਆਪਾਂ ਨੂੰ mother and child care centre ਤੀਹ ਬੈੱਡ ਦਾ ਹਸਪੀਟਲ ਦਿੱਤਾ। ਸੋ ਕਿਹੜੀ ਕਿਹਾ ਜਾ ਸਕਦਾ ਜੰਗ ਸੀ ਇਹ ਨੌ ਸਾਲ ਦੀ ਸੀ ਔਰ ਕੱਲ੍ਹ ਉੱਤੇ ਬੁਰ ਪੈਣ ਜਾ ਰਹੀ ਆ ਔਰ ਵਧਾਈ ਹੈ ਪੂਰੇ ਇਲਾਕੇ ਨੂੰ ਔਰ ਖੁਸ਼ੀ ਹੈ ਸਾਨੂੰ ਸਾਰਿਆਂ ਨੂੰ ਕਿ ਇਹ ਲੋਕਾਂ ਤੱਕ ਹਸਪੀਟਲ ਜਾਣ ਜਾ ਕਿਹੜਾ ਲੋਕਾਂ ਨੂੰ ਫੈਸਿਲਿਟੀ ਮਿਲਣ ਜਾ ਰਹੀ ਆ। ਔਰ ਜਿਹੜਾ ਇਹ ਦੋ ਸਾਲ ਦਾ ਗੈਪ ਪਿਆ ਕਿਉਂਕਿ ਇਹ ਤੋਂ ਪਹਿਲਾਂ ਕਾਂਗਰਸ ਗਵਰਨਮੈਂਟ ਵੀ ਸੀ, ਉਹ ਕੋ ਵੀ ਉਦਘਾਟਨ ਨਹੀਂ ਹੋਇਆ। ਦੇਰੀ ਤਾਂ ਸਿਰਫ ਉਦਘਾਟਨਾਂ ਦੀ ਸੀ, ਇਮਾਰਤ ਬਣੀ ਨੂੰ ਤਾਂ ਅੱਜ ਡੇਢ ਤੋਂ ਦੋ ਸਾਲ ਹੋ ਗਏ ਸੀ। ਪਰ ਠੀਕ ਹੈ, ਕਹਿੰਦੇ ਕਿਹੜੀ ਖੁਸ਼ੀ ਕਿਹੜੀ ਹੁੰਦੀ ਹੈ, ਉਹ ਰਲ ਮਿਲ ਕੇ ਹੁੰਦੀ ਹੈ। ਸੋ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਔਰ ਕੱਲ੍ਹ ਕਿਹੜਾ ਲੋਕਾਂ ਤੱਕ ਸਮਰਪਿਤ ਹੋਣ ਜਾ ਰਿਹਾ ਹਸਪੀਟਲ, ਉਹਦੇ ਲਈ ਪੂਰੇ ਇਲਾਕੇ ਨੂੰ ਵਧਾਈ ਦਿੰਦੇ ਹਾਂ।
ਓਕੇ। ਅੱਜ ਇੱਕ ਆਪਾਂ ਖੁਸ਼ਖਬਰੀ ਕਹਿ ਸਕਦੇ ਹਾਂ ਨਕੋਦਰ ਵਾਸਤੇ ਜਿਹੜਾ ਜੱਚਾ ਬੱਚਾ ਕੇਂਦਰ ਕੱਲ੍ਹ ਨੂੰ ਉਦਘਾਟਨ ਹੋਣ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇਹ ਇਨਫੋਰਮੇਸ਼ਨ ਦੇਣ ਲਈ ਤੁਹਾਡੀ ਸਾਰੇ ਮੀਡੀਆ ਭਰਾਵਾਂ ਨੂੰ ਅਸੀਂ ਇੱਥੇ ਸੱਦਾ ਦਿੱਤਾ ਕਿ ਜਿਹਦੇ ਨਾਲ ਅਸੀਂ ਇਹ ਜਾਣਕਾਰੀ, ਜਿਵੇਂ ਕਿ ਮਨੂ ਭਟਾਰਾ ਜੀ, ਅਦਿੱਤਿਆ ਭਟਾਰਾ ਜੀ, ਸਾਡੇ ਐਕਸ ਕਾਉਂਸਲਰ, ਐਕਸ ਪ੍ਰਧਾਨ ਰਹੇ ਸਾਡੇ ਨਕੋਦਰ ਦੇ, ਕਾਉਂਸਲਰ ਤਾਂ ਮੌਜੂਦਾ ਹੈਗੇ ਹਾਲੇ ਵੀ। ਤੋ ਇਹਨਾਂ ਨੇ ਪਿਛਲੇ ਨੌਂ ਸਾਲ ਪਹਿਲਾਂ ਜਿਹੜੀ ਇਹ ਚੱਕਨ ਚੱਕਿਆ ਸੀ ਇੰਡੀਵਿਜੂਅਲੀ, ਕਿਸੇ ਦੀ ਸਿਫਾਰਸ਼ਾਂ ਨਹੀਂ, ਕਿਸੇ ਦੀ ਕੋਈ ਇਹਦੇ 'ਚ ਸਲਾਹ ਨਹੀਂ ਸੀ। ਇਹਨਾਂ ਨੇ ਦੇਖਿਆ ਕਿ ਨਕੋਦਰ ਦੇ ਏਰੀਏ ਨੂੰ ਇੱਕ ਜੱਚਾ ਬੱਚਾ ਇੱਕ ਐਡੀ ਵੱਡੀ ਸੌਗਾਤ ਮੰਗਰ ਦਿੱਤੀ ਜਾਏ ਚੀਜ਼, ਜਿਹੜੀ ਕਿ ਪਬਲਿਕ ਦੇ ਹਿੱਤ ਦੇ ਵਿੱਚ ਹੋਵੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਇਹਨਾਂ ਨੇ ਉਹ ਚੱਕਨ ਚੱਕਿਆ ਤੇ ਇਹਨਾਂ ਨੂੰ ਉਹ ਕਾਨੂੰਨੀ ਤੌਰ 'ਤੇ ਲੜਾਈ ਲੜਨੀ ਪਈ। ਕਾਨੂੰਨੀ ਤੌਰ 'ਤੇ ਜਾ ਕੇ ਵੀ ਜੇ ਸਰਕਾਰਾਂ ਦਾ ਸਾਥ ਮਿਲਿਆ ਹੁੰਦਾ, ਉਸ ਵੇਲੇ ਸਟੇਟ ਗੌਰਮੈਂਟਾਂ ਦੇ ਨਾਲ ਖੜੀਆਂ ਹੁੰਦੀਆਂ, ਤੇ ਅੱਜ ਤੋਂ ਕਈ ਸਾਲ ਪਹਿਲਾਂ ਕੰਪਲੀਸ਼ਨ 'ਚ ਆ ਜਾਣਾ ਚਾਹੀਦਾ ਸੀ। ਬਟ ਸਟੇਟ ਗੌਰਮੈਂਟਾਂ ਕਿਸੇ ਵੇਲੇ ਕਿਸੇ ਹੋਰ ਕੰਮਾਂ 'ਚ ਰੁੱਝੀਆਂ ਹੁੰਦੀਆਂ, ਜਿਨ੍ਹਾਂ ਦੀ ਖਾਤਰ ਇੱਦਾਂ ਦੇ ਪ੍ਰੋਜੈਕਟਸ ਜਿਹੜੇ ਆ, ਜਿਹੜੇ ਪਬਲਿਕ ਦੇ ਹਿੱਤ ਦੇ ਵਿੱਚ, ਜਿਹੜੇ ਪਬਲਿਕ ਵੈਲਫੇਅਰ ਦੇ ਪ੍ਰੋਜੈਕਟ ਜਿਹੜੇ ਹੁੰਦੇ ਆ, ਅਧੂਰੇ ਰਹਿ ਜਾਂਦੇ ਜਾਂ ਡਿਲੇ ਹੋ ਜਾਂਦੇ। ਸੋ ਉਹਦੇ ਲਈ ਅੱਜ ਜੇ ਮੌਕਾ ਆਇਆ, ਕੱਲ੍ਹ ਭਗਵੰਤ ਮਾਨ ਜੀ ਮਾਨਨੀय ਮੁੱਖ ਮੰਤਰੀ ਪੰਜਾਬ, ਸਾਨੂੰ ਸੁਣਨ 'ਚ ਆਇਆ ਕਿ ਉਹ ਇਨੋਗ੍ਰੇਸ਼ਨ ਕਰਨ ਆ ਰਹੇ ਇਸ ਜੱਚਾ ਬੱਚਾ ਵਾਰਡ ਦੀ, ਜਿਹੜਾ ਸੌ ਬੈੱਡ ਦਾ ਜਿਹੜਾ ਹਸਪੀਟਲ ਬਣਿਆ ਉਹਦੇ ਲਈ। ਉਹ ਸਾਨੂੰ ਇਹ ਇੱਕ ਚੀਜ਼, ਮੈਨੂੰ ਬਤੌਰ ਬੀਜੇਪੀ ਜ਼ਿਲ੍ਹਾ ਪ੍ਰਧਾਨ ਦੇ ਨਾਤੇ ਮੈਨੂੰ ਇੱਕ ਇਹ ਚੀਜ਼ ਖਲੀ ਕਿ ਇਹਦੇ ਵਿੱਚ ਸਾਡੀ, ਚਲੋ ਬੀਜੇਪੀ ਨੂੰ ਵੀ ਅਸੀਂ ਇੱਕ ਸਾਈਡ 'ਤੇ ਕਰ ਦਿੰਦੇ ਹਾਂ, ਤੇ ਬੀਇੰਗ ਜੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਜਿਹੜੇ ਸੈਂਟਰ ਦੇ ਵਿੱਚ, ਜਿਨ੍ਹਾਂ ਨੇ ਸੈਂਟਰ ਦਾ ਹਮੇਸ਼ਾ ਇੱਕ ਰੋਲ ਰਹਿੰਦਾ, ਕਿਸੇ ਵੀ ਸਟੇਟ ਦੇ ਵਿੱਚ ਕੋਈ ਵੀ ਏਡ ਆਉਂਦੀ ਹੈ, ਕੁਝ ਵੀ ਆਉਂਦਾ, ਉਹਨਾਂ ਦਾ ਨਾਮ ਕਿਉਂ ਨਹੀਂ ਮੋਹਰੇ ਲਿੱਤਾ ਗਿਆ? ਸੈਂਟਰ ਵੱਲੋਂ ਹਮੇਸ਼ਾ, ਚਾਹੇ ਉਹ ਐਜੂਕੇਸ਼ਨ ਲਾਈਨ ਦੀ ਏਡ ਹੋਵੇ, ਚਾਹੇ ਉਹ ਹੈਲਥ ਡਿਪਾਰਟਮੈਂਟ ਦੀ ਏਡ ਹੋਵੇ, ਚਾਹੇ ਉਹ ਪਬਲਿਕ ਦੇ ਵੈਲਫੇਅਰ ਦੀ ਏਡ ਹੋਵੇ, ਚਾਹੇ ਉਹ ਅੱਜ ਕੱਲ੍ਹ ਜਿਹਦਾ ਪ੍ਰਮਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੱਕ, ਆਯੁਸ਼ਮਾਨ ਯੋਜਨਾ ਤੱਕ, ਕਈ ਯੋਜਨਾਵਾਂ ਪ੍ਰਧਾਨ ਮੰਤਰੀ ਜੀ ਦੀਆਂ ਆ ਰਹੀਆਂ। ਔਰ ਉਹ ਇਹ ਨਹੀਂ ਕਹਿ ਰਹੇ ਕਿ ਨਰਿੰਦਰ ਭਾਈ ਮੋਦੀ ਬੀਇੰਗ ਬੀਜੇਪੀ ਉਹ ਇਹ ਕੰਮ ਕਰ ਰਹੇ, ਉਹ ਇਹ ਕਹਿ ਰਹੇ ਕਿ ਮੈਂ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਮੇਰੀ ਫਰਜ਼ ਬਣਦਾ ਕਿ ਮੈਂ ਪਬਲਿਕ ਦੇ ਵਿੱਚ ਵਿਚਰਾਂ ਔਰ ਹਰ ਪਬਲਿਕ ਦੇ ਉਸ ਬੰਦੇ ਤੱਕ ਇਹ ਫੈਸਿਲਿਟੀਆਂ ਪਹੁੰਚਣ। ਸੋ ਜੇ ਇਹ ਇੱਕ ਫੈਸਿਲਿਟੀ ਹੈ, ਬਹੁਤ ਵੱਡੀ ਫੈਸਿਲਿਟੀ ਹੈ, ਜੱਚਾ ਬੱਚਾ ਵਾਰਡ ਜਿਹੜਾ ਸਾਡੇ ਨਕੋਦਰ ਨੂੰ ਜਿਹੜਾ ਮਿਲਿਆ, ਉਹ ਕਿਹਦੀ ਬਦੌਲਤ ਮਿਲਿਆ?
ਅਦਿੱਤਿਆ ਭਟਾਰਾ ਮਨੂ ਜੀ ਦੀ ਬਦੌਲਤ ਮਿਲਿਆ ਹੈ। ਇਹ ਸਾਨੂੰ ਯਾਦ ਰੱਖਣਾ ਚਾਹੀਦਾ ਔਰ ਸਾਨੂੰ ਪਬਲਿਕ ਦੇ ਵਿੱਚ ਇਹ ਆਵਾਜ਼ ਪੂਰੀ ਬੁਲੰਦ ਤਰੀਕੇ ਨਾਲ ਸਾਨੂੰ ਦੱਸਣੀ ਪਊਗੀ ਕਿ ਇਹਦੇ ਲਈ ਐਫਰਟਸ ਕਿੱਥੋਂ ਕੀਤੇ ਗਏ, ਕਿੱਦਾਂ ਕੀਤੇ ਗਏ ਤੇ ਅੱਜ ਕਿੱਦਾਂ ਉਹ ਜਾ ਕੇ ਅੱਜ ਅਪਰੂਵ ਹੋਏ। ਸਾਡੀ ਸਾਰੀ ਸਮੁੱਚੀ ਟੀਮ ਇਹ ਪ੍ਰੈਸ ਕਾਨਫਰੰਸ ਦੇ ਮਾਧਿਅਮ ਦੇ ਰਾਹੀਂ ਅਸੀਂ ਅੱਜ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਸੈਂਟਰ ਦਾ ਵੀ ਜੇ ਨੁਮਾਇੰਦਾ ਵਿੱਚ ਇਨਵੋਲਵ ਕੀਤਾ ਜਾਂਦਾ ਤੇ ਹੋਰ ਇਹ ਖੁਸ਼ੀ ਦੀ ਵੱਧ ਚੜ੍ਹ ਕੇ ਆਉਂਦੀ। ਅਸੀਂ ਨਹੀਂ ਕਹਿੰਦੇ ਕਿ ਬੀਜੇਪੀ ਦਾ ਨੁਮਾਇੰਦਾ ਕੀਤਾ ਜਾਂਦਾ, ਜੇ ਸੈਂਟਰ ਗਵਰਨਮੈਂਟ ਦਾ ਵਿੱਚ ਰੋਲ ਜ਼ਿਆਦਾ ਰਹਿੰਦਾ ਆ, ਮੋਰ ਦੈਨ ਪੰਜਾਹ ਪਰਸੈਂਟ, ਜੇ ਪੂਰੀ ਤਰ੍ਹਾਂ ਤੁਹਾਨੂੰ ਉਹਦੀ ਪਰਸੈਂਟੇਜ ਦੱਸੀਏ ਤੇ ਜਦੋਂ ਵੀ।
ਮਨੂ ਜੀ, ਜੇਕਰ ਗੱਲ ਕਰੀਏ ਆਪਾਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਇਹਦਾ ਸਾਰਾ ਜਿਹੜਾ ਮਿਹਨਤ ਤੁਸੀਂ ਬਹੁਤ ਕੀਤੀ ਸੀਗੀ ਜਦੋਂ ਹਸਪੀਟਲ ਆਇਆ ਸੀਗਾ, ਤੁਹਾਨੂੰ ਇਹਦੇ ਬਾਰੇ ਕੋਈ ਸੱਦਾ ਆਇਆ ਕਿ ਹਾਂ ਵੀ ਜਿਹੜਾ ਹਸਪੀਟਲ ਦੇ ਵਿੱਚ ਆਓ ਤੇ ਜਿਹੜਾ ਹੈਗਾ ਉਦਘਾਟਨ ਦੇ ਵਿੱਚ ਪਹੁੰਚੋ?
ਪੁਨੀਤ ਜੀ, ਦੇਖੋ, ਸਭ ਤੋਂ ਪਹਿਲਾਂ ਆਪਣੀ ਕਰਮ ਭੂਮੀ ਹੈ ਨਕੋਦਰ, ਆਪਣੇ ਸਾਰਿਆਂ ਦੇ ਫਰਜ਼ ਆ। ਜੇ ਤੁਸੀਂ ਇੱਕ ਐਜ਼ ਸਾਰੇ ਜਾਣੇ ਰਿਪੋਰਟਰ ਸਾਹਿਬਾਨ ਹੋ, ਉਹਦੇ ਨਾਲ ਨਾਲ ਤੁਸੀਂ ਇੱਕ ਤੁਹਾਡੀ ਜ਼ਿੰਮੇਵਾਰੀ ਐਜ਼ ਅ ਸਿਟੀਜ਼ਨ ਬਣਦੀ ਹੈ ਕਿ ਅਸੀਂ ਆਪਣੀਆਂ ਰਿਸਪੌਂਸਿਬਿਲਟੀਆਂ ਨੂੰ ਪੂਰੀਆਂ ਕਰਨ। ਹਰ ਜਗ੍ਹਾ 'ਤੇ ਕੋਈ ਕ੍ਰੈਡਿਟ ਵਾਰ ਨਹੀਂ ਹੁੰਦੀ। ਠੀਕ ਹੈ ਕਿ ਚਲੋ ਕਿਸੇ ਦਾ ਸੱਦਾ ਆਏ ਨਾ ਆਏ, ਪਰ ਕਹਿੰਦੇ ਹੁੰਦੇ ਖੁਸ਼ੀ ਵੰਡਾਏ ਖੁਸ਼ੀ ਵੱਧਦੀ ਹੈ। ਸੁੱਖ ਦੁੱਖ ਇਹਨੂੰ ਹੀ ਕਹਿੰਦੇ ਆ ਕਿ ਜਿਸ ਵੇਲੇ ਆਪਾਂ ਕਿਸੇ ਦੇ ਸੁੱਖ 'ਚ ਸ਼ਾਮਲ ਹੁੰਦੇ ਹਾਂ, ਸੁੱਖ ਵੱਧਦੇ ਨੇ। ਠੀਕ ਹੈ, ਇਹ ਪਾਲਿਸੀ ਹੋ ਸਕਦੀ ਆਮ ਆਦਮੀ ਪਾਰਟੀ ਦੀ ਕਿ ਕ੍ਰੈਡਿਟ ਵਾਰ ਦੇ ਵਿੱਚ ਮੈਨੂੰ ਕਿਸੇ ਚੀਜ਼ ਦੀ ਜਾਂ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਕ੍ਰੈਡਿਟ ਦੀ ਜ਼ਰੂਰਤ ਨਹੀਂ। ਮੇਰਾ ਕਿਸੇ ਨੂੰ ਆਪਣਾ ਨਿੱਜੀ ਤੌਰ 'ਤੇ ਦੱਸਣਾ ਕਿ ਮੈਂ ਇਹਦੇ ਲਈ ਜਾਂ ਕਿਸੇ ਲਈ ਕੰਮ ਕੀਤਾ, ਮੈਂ ਕਿਸੇ ਲਈ ਕੰਮ ਨਹੀਂ ਕੀਤਾ, ਮੈਂ ਆਪਣੇ ਸ਼ਹਿਰ ਲਈ ਕੰਮ ਕੀਤੀਆਂ। ਮੇਰੀਆਂ ਜ਼ਿੰਮੇਵਾਰੀਆਂ ਭਾਰਤੀ ਜਨਤਾ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ, ਲੋਕਾਂ ਤੱਕ ਹਰ ਲੋਕਾਂ ਦੀ ਲੜਾਈ ਲੜਨਾ ਆਪਣੀ ਰਿਸਪੌਂਸਿਬਿਲਟੀ ਆ, ਆਪਾਂ ਲੋਕਾਂ ਦੇ ਜਵਾਬਦੇਹੀ ਹਾਂ। ਇੰਨਾ ਜ਼ਰੂਰ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਕਹਿਣਾ, ਤੁਸੀਂ ਜਿਸ ਵੇਲੇ ਇਲੈਕਸ਼ਨ ਲੜਦੇ ਹੋ, ਬੜੀਆਂ ਉੱਚੀਆਂ ਉੱਚੀਆਂ ਆਪਾਂ ਗੱਲਾਂ ਕਰਦੇ ਸੀ ਕਿ ਅਸੀਂ ਕੋਈ ਨੀਂਹ ਪੱਥਰ ਨਹੀਂ ਰੱਖਣਾ। ਬੀਤੇ ਦੋ ਸਾਲ ਇਹਦੀ ਰਿਸਪੌਂਸਿਬਿਲਟੀ ਕਿਹਦੀ ਹੈ? ਇਮਾਰਤ ਬਣੀ ਸੀ, ਇਮਾਰਤ ਮੈਂ ਨਹੀਂ ਬਣਾਈ ਸੀ, ਡਿਪਾਰਟਮੈਂਟ ਨੇ ਬਣਾਈ ਸੀ। ਇਹਦੀ ਰਿਸਪੌਂਸਿਬਿਲਟੀ ਕਿਹਦੀ ਸੀ ਕਿ ਦੋ ਸਾਲ ਸਿਰਫ ਉਦਘਾਟਨ ਨੂੰ ਆਪਾਂ ਉਡੀਕਦੇ ਰਹੇ? ਇਹਦਾ ਮਤਲਬ ਪਬਲਿਕ ਜ਼ਰੂਰੀ ਨਹੀਂ ਹੈ, ਸਾਡੇ ਉਦਘਾਟਨ ਜ਼ਰੂਰੀ ਨੇ। ਮਨ ਦੇ ਵਿੱਚ ਇੱਕ ਤਕਲੀਫ ਜ਼ਰੂਰ ਸੀ, ਪਰ ਖੁਸ਼ੀ ਦਾ ਵਕਤ ਹੈ। ਖੁਸ਼ੀ ਮਨਾਉਣ ਲਈ ਅਸੀਂ ਤਾਂ ਪੂਰੀ ਬੀਜੇਪੀ ਦੀ ਟੀਮ ਇਸ ਗੱਲ ਦੀ ਖੁਸ਼ੀ ਜ਼ਰੂਰ ਮਹਿਸੂਸ ਕਰ ਰਹੀ ਆ, ਸੀਐਮ ਸਾਹਿਬ ਦੇ ਆਉਣ ਤੋਂ ਜ਼ਿਆਦਾ, ਕਿ ਕੱਲ੍ਹ ਲੋਕ ਸਮਰਪਿਤ ਹੋਣ ਜਾ ਰਿਹਾ ਹਸਪੀਟਲ, ਲੋਕਾਂ ਨੂੰ, ਗਰਭਵਤੀ ਮਹਿਲਾਵਾਂ ਨੂੰ, ਕਿਹੜੇ ਬਾਰਾਂ ਸਾਲ ਤੋਂ ਬੱਚੇ ਛੋਟੇ ਨੇ, ਉਹਨਾਂ ਨੂੰ ਫੈਸਿਲਿਟੀ ਮਿਲਣ ਜਾ ਰਹੀ ਹੈ। ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਹੁਣ ਜੇਕਰ ਗੱਲ ਕਰਾਂ ਕਿ ਇਹ ਹਸਪੀਟਲ ਦੀ ਵਧਾਈ ਕਿਹਨੂੰ ਦੇਣੀ ਹੈ, ਹਸਪੀਟਲ ਦੇ ਵਿੱਚ ਤਾਂ ਮੈਂ ਉਸ ਵੇਲੇ ਦੇ ਕਿਸ ਵੇਲੇ ਸ਼ੁਰੂਆਤ ਕੀਤੀ ਗਈ, ਉਸ ਵੇਲੇ ਦੇ ਡਿਪਟੀ ਕਮਿਸ਼ਨਰ, ਉਸ ਵੇਲੇ ਦੇ ਵਿਧਾਇਕ ਉਹਨਾਂ ਵੇਲਿਆਂ ਦੇ ਐਕਸੀਅਨਸ, ਉਹਨਾਂ ਵੇਲਿਆਂ ਦਾ ਹਰ ਉਹ ਮੰਤਰੀ ਜਿਹਨੇ ਸਾਡਾ ਸਹਿਯੋਗ ਕੀਤਾ ਇਸ ਇਮਾਰਤ ਨੂੰ ਇੱਕ ਜ਼ਮੀਨੀ ਲੈਵਲ ਤੋਂ ਲੈ ਕੇ ਅੱਜ ਤਿੰਨ ਮੰਜ਼ਿਲਾ ਤੱਕ ਬਣਾਉਣ ਲਈ ਜਿਹਨੇ ਸਾਥ ਦਿੱਤਾ, ਵਧਾਈ ਦੇ ਬਿਲਕੁਲ ਉਹ ਲੋਕ ਪਾਤਰ ਨੇ। ਪਰ ਮੁੱਖ ਮੰਤਰੀ ਪੰਜਾਬ ਜੀ ਦਾ ਨਕੋਦਰ ਆਉਣ 'ਤੇ ਜੀ ਆਇਆਂ ਨੂੰ ਅਸੀਂ ਭਾਰਤੀ ਜਨਤਾ ਪਾਰਟੀ ਪੂਰਾ ਜੀ ਆਇਆਂ ਨੂੰ ਕਹਿੰਦੀ ਆ। ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਕਿ ਇਹ ਇਮਾਰਤ ਕਿਹੜੀ ਆ, ਔਰ ਮੇਰੇ ਤੋਂ ਪਹਿਲਾਂ ਜਿੱਦਾਂ ਮਨੀਸ਼ ਜੀ ਨੇ ਦੱਸਿਆ ਕਿ ਸਿਵਲ ਹਸਪੀਟਲ ਦੀਆਂ ਜੋ ਕੰਡੀਸ਼ਨਸ ਨੇ, ਉਹ ਜੋ ਹਾਲਾਤ ਨੇ, ਇੱਥੋਂ ਰੈਫਰ ਪੇਸ਼ੈਂਟ ਹੁੰਦੇ ਨੇ, ਇਹ ਜ਼ਰੂਰ ਹੈ ਕਿ ਕਿਤਾਬੀ ਗੱਲਾਂ ਤੋਂ ਬਾਹਰ ਉੱਠ ਕੇ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਨੇ। ਦੇਖੋ, ਉਦਘਾਟਨ ਕਰਨੇ ਹੁੰਦੇ, ਮੈਂ ਬਤੌਰ ਪ੍ਰਧਾਨ ਸੀ ਜਿਸ ਵੇਲੇ ਹਜ਼ਾਰਾਂ ਉਦਘਾਟਨ ਕਰ ਸਕਦਾ ਸੀ, ਬਹੁਤ ਵਕਤ ਸੀ। ਉਦਘਾਟਨ ਜ਼ਰੂਰੀ ਨਹੀਂ ਹੁੰਦੇ, ਲੋਕਾਂ ਦੇ ਦਿਲਾਂ 'ਚ ਵਸਣਾ ਜ਼ਰੂਰੀ ਹੁੰਦਾ। ਲੀਡਰ ਕਹਿ ਕੇ ਨਹੀਂ ਬਣਦਾ, ਲੀਡਰ ਜਿਹਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਦੀ ਇੱਛਾ ਹੁੰਦੀ, ਲੀਡਰ ਉਹਨੂੰ ਕਹਿੰਦੇ ਨੇ। ਚੁਣੇ ਨੁਮਾਇੰਦੇ ਤਾਂ ਬਹੁਤ ਆਉਂਦੇ ਨੇ ਜੀ, ਬਹੁਤ ਜਾਂਦੇ ਨੇ। ਸੋ ਅਗਲੀ ਵਾਰ ਜ਼ਰੂਰ ਗੱਲਾਂ ਕਰਾਂਗੇ, ਪੋਲੀਟੀਕਲ ਮੁੱਦੇ ਅਲੱਗ ਹੁੰਦੇ ਨੇ, ਪਰ ਅੱਜ ਖੁਸ਼ੀ ਹੈ ਨਕੋਦਰ ਹਲਕੇ ਲਈ, ਨਕੋਦਰ ਇਲਾਕੇ ਲਈ, ਔਰ ਨਕੋਦਰ ਦੇ ਨਾਲ ਮਹਿਤਪੁਰ, ਸ਼ਾਹਕੋਟ ਜਿੰਨੀ ਵੀ ਬੈਲਟ ਹੈ, ਇੱਕ ਇਹਨਾਂ ਸਾਰਿਆਂ ਲਈ ਇੰਨੀ ਜ਼ਰੂਰ ਅਸੀਂ ਖੁਸ਼ੀ ਮਹਿਸੂਸ ਕਰਾਂਗੇ ਕਿ ਕੱਲ੍ਹ ਸਾਡੇ ਹਸਪੀਟਲ ਦਾ ਉਦਘਾਟਨ ਹੋਣ ਜਾ ਰਿਹਾ। ਸੋ ਬਹੁਤ ਬਹੁਤ ਇਲਾਕੇ ਨੂੰ ਵਧਾਈ ਪੂਰੀ ਭਾਰਤੀ ਜਨਤਾ ਪਾਰਟੀ ਦੀ ਟੀਮ।